ਸੱਠ ਪੰਜਾਹ ਫਾਰਮ ਟਰੈਕ, ਇਹ ਬਹੁਤ ਘੱਟ ਹੈ। ਪ੍ਰੋਜੈਕਟਰ ਲੈਂਪ ਉਸ ਟਾਈਮ 'ਚ ਹੀ ਇਹਨੂੰ ਦੇਤੇ ਸੀ। ਇਹ ਪੰਦਰਾਂ ਮਾਡਲ ਹੈ, ਛੇ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ। ਵੇਟ ਵੂਟ ਲੱਗਾ ਹੋਇਆ ਟਰੈਕਟਰ ਬਹੁਤ ਘੱਟ ਵੇਖਣ ਨੂੰ ਮਿਲਣਗੇ ਤੁਹਾਨੂੰ। ਬਹੁਤ ਖੁੱਲਾ ਸਪੇਸ ਹੈ ਟਰੈਕਟਰ ਦੇ, ਐਲ ਈ ਡੀਆਂ ਐਕਸਟਰਾ ਲੱਗੀਆਂ ਹੋਈਆਂ ਨੇ ਤੇ ਇੰਨੇ ਕੁ ਦਾ ਸਮਾਨ ਹੀ ਲਾ ਰੱਖਿਆ ਉੱਤੇ ਬਹੁਤ ਜ਼ਿਆਦਾ। ਯੂ ਲੱਗੀ, ਫਾਈਬਰ ਲੱਗੀ, ਹਾਈ ਲੋ ਵਾਲਾ ਟਰੈਕਟਰ ਹੈ। ਤੇ ਸਸਪੈਂਸ਼ਨ ਆ ਵੇਖ ਲਓ ਵੀ ਇੱਥੋਂ ਜਿਹੜੀ ਉੱਤੇ ਅਪ ਡਾਊਨ ਹੋ ਜਾਂਦੀ ਹੈ ਸੀਟ। ਇੱਕ ਸੌ ਚੁਰੰਜਾ ਕਿਲੋ ਤੇ ਬੰਨੀ ਹੋਈ ਆ ਹੁਣ। ਤੇ ਮੇਰੇ ਸਾਥ ਏਅਰ ਨਹੀਂ ਗੀ, ਇਹ ਆਟੋਮੈਟਿਕ। ਜਿੰਨੇ ਟਰੈਕਟਰ ਦਿਖਾਉਣ ਜਾ ਰਹੇ ਸਾਰੇ ਇੱਕੋ ਸ਼ਾਪ ਦੇ ਨੇ। ਅੱਠ ਸੌ ਪਚਵੰਜਾ ਰਿਵਰਸ ਪੀਟੀਓ, ਪੰਜ ਸਟਾਰ you ਲੱਗਾ ਹੋਇਆ ਉੱਤੇ, ਠੀਕ ਹੈ। ਬੈਂਪਰ ਹੈ ਜਿਹੜਾ ਪੇਂਟ ਹੋਇਆ ਹੋਇਆ ਬਲੈਕ ਕਲਰ 'ਚ। ਇਹਦਾ ਰੇਟ ਵਗੈਰਾ ਨਹੀਂ ਲਿਖਿਆ ਗਾ ਨਾ, ਚਲੋ ਆਪਾਂ ਅਗਾਂਹ ਦੱਸਦੇ ਹਾਂ ਰੇਟ ਇਹਨਾਂ ਦਾ ਕੀ ਹੈ, ਚਲੋ ਪੁੱਛ ਲੈਂਦੇ ਇਹਨਾਂ ਦਾ ਰੇਟ। ਤੇ T L X model, Mahindra side gear, ਬਿਲਕੁਲ ਨਵਾਂ ਟਰੈਕਟਰ, ਜਮਾਂ ਨਵਾਂ ਤੇ ਕੋਕਾ ਪੀਸ ਖੜਾ, ਬਾਈ ਮਾਡਲ ਤੇ ਛੇ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ, ਠੀਕ ਹੈ। ਮੈਂ ਹੱਥ ਮਾਰਿਆ ਲੋਕਾਂ ਨੇ, ਇੰਨੇ ਗੰਦੇ ਲੋਕ ਨੇ ਨਾ, ਕੀ ਕਹਿਣਾ ਵੀ ਜਦੋਂ ਚੰਗਾ ਭਲਾ ਰੇਟ ਲਿਖਿਆ ਕੀ ਮਾੜਾ, ਤੁਸੀਂ ਉਹ ਵੇਖਣਾ ਵੇਖ ਕੇ ਚੱਲ ਜਾਓ, ਰੇਟ ਹੱਥ ਮਾਰ ਕੇ ਜਾਣਗੇ ਰੇਟ। ਸੱਠ ਪਚਵੰਜਾ ਪਾਵਰ ਮੈਕਸ, ਵੀਹ ਮਾਡਲ, ਇੱਕੀ ਦੀ ਆਰ ਸੀ, ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ। ਬਿਲਕੁਲ ਟਰੈਕਟਰ ਪਾਵਰ ਮੈਕਸ ਦੇ ਨਾਂ ਤੇ ਤੇ ਪਾਵਰ ਬਾਕੀ ਮੈਕਸ ਹੈ, ਝੋਟਾ ਗੇਅਰ ਹੈ, ਫੋਰ ਸਪੀਡ ਟਰੈਕਟਰ ਹੈ, ਟੀ ਟਵੰਟੀ ਹੈ, ਕਲਾਸਿਕ ਪ੍ਰੋ ਹੈ ਜੀ, ਠੀਕ ਹੈ। ਤੇ ਅਗਲੇ ਬੰਨੇ ਅੱਠ ਸੌ ਪਚਵੰਜਾ ਰਿਵਰਸ ਪੀਟੀਓ, Haryana ਨੰਬਰ। ਜੇ ਇਹਦੀ ਗੱਲ ਕਰੀਏ, ਹਰਿਆਣਾ ਨੰਬਰ ਟਰੈਕਟਰ ਤੁਹਾਨੂੰ ਲਗਭਗ ਸਾਰੇ ਵੇਖਣ ਨੂੰ ਮਿਲਣਗੇ ਇੱਥੇ, ਸਾਰੇ ਹੀ ਹਰਿਆਣਾ ਨੰਬਰ ਹੋਣਗੇ, ਕੋਈ ਇੱਕ ਦੋ ਪੰਜਾਬ ਨੰਬਰ, ਕੋਈ ਇੱਕ ਦੋ ਰਾਜਸਥਾਨ, ਕੋਈ ਇੱਕ ਅੱਧਾ ਪਾਸੇ ਦਾ ਨੰਬਰ ਵੀ। ਸੱਤ ਸੌ ਪੈਂਤੀ ਆ ਗਿਆ, ਇਹ ਹੈਗਾ ਤਿੰਨ ਮਾਡਲ, ਇੱਕ ਲੱਖ ਪਝੱਤਰ ਹਜ਼ਾਰ। ਸੋਨਾਲੀਕਾ ਸੱਤ ਸੌ ਤੀਹ ਆ ਗਿਆ, ਛੇ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ। ਤੇ ਇਹ ਹੈਗਾ ਸੱਤ ਸੌ ਸੌਰੀ ਪੰਤਾਲੀ farm track power max E P I classic pro. ਇਹ ਜੇ ਮੈਂ ਟਰੈਕਟਰ ਦੀ ਗੱਲ ਕਰਾਂ, ਇਹਦੇ ਇੱਥੇ ਇੱਕ ਸੀਰੀਜ਼ ਆਉਂਦੀ ਹੁੰਦੀ ਸੀ, ਇਹਨੇ ਲਿਖਿਆ ਹੀ ਨਹੀਂਗਾ ਸੀਰੀਜ਼। ਇਹ ਇਕੱਲਾ ਹਾਈ ਲੋ ਵਾਲਾ ਟਰੈਕਟਰ ਹੈ, ਠੀਕ ਹੈ, ਕਲਾਸਿਕ ਪ੍ਰੋ। ਬਵੰਜਾ ਦਸ ਗੇਅਰ ਪ੍ਰੋ, ਇਹ ਹੈਗਾ ਇੱਕੀ ਮਾਡਲ, ਬਾਈ ਦੀ ਆਰਸੀ, ਸੱਤ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ। ਪੈਂਤੀ ਛੱਡ ਤੋਂ ਸੱਤ ਲੱਖ ਦਾ ਰਹਿ ਗਿਆ ਹਨਾ। ਮਾਡਲ ਹੀ ਬਹੁਤ ਟੌਪ ਹੈ, ਉੱਚੇ ਮਾਡਲ ਖੜੇ ਆ ਟਰੈਕਟਰ, ਕੁਝ ਵੀ ਨਹੀਂ ਚੱਲਿਆ ਹੋਣਾ ਟਰੈਕਟਰ। ਫਾਰਮ ਟਰੈਕ ਚੌਦਾਂ ਸੌ ਗਿਆਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ। ਨਿਊ ਹੋਲੈਂਡ ਛੱਤੀ ਤੀਹ, ਚਾਰ ਲੱਖ ਰੁਪਿਆ, ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਬਾਰਾਂ ਮਾਡਲ ਹੈ। ਤੇ ਟਰੈਕਟਰ ਕੁਛ ਇੱਧਰ ਖੜੇ ਨੇ, ਕੁਛ ਹੋਰ ਵੀ ਵਿਖਾਉਣਾ ਮਾਡਲ ਤੁਹਾਨੂੰ ਇੱਕੋ ਦੁਕਾਨ ਦੇ ਇੰਨੇ ਟਰੈਕਟਰ ਦਿਖਾਉਣ ਜਾ ਰਿਹਾ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਇਹ ਹੈਗਾ ਛੱਤੀ ਤੀਹ ਸੁਪਰ, ਬਾਈ ਮਾਡਲ, ਛੇ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ, ਠੀਕ ਹੈ ਜੀ। ਸੁਪਰ ਬਾਰਾਂ ਪਲੱਸ ਤਿੰਨ ਦੀ ਸਪੀਡ ਹੈ। ਤਰਵੰਜਾ ਦਸ ਜੌਂਡੀਅਰ ਕਾਲਰ ਸ਼ਿਫਟ ਵਾਲਾ, ਛੇ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਿਆ। ਐਲਟੀ ਮਾਡਲ ਵੀ ਕਹਿੰਦੇ ਨੇ ਇਹਨੂੰ, ਕਾਲੇ ਢਿੱਡ ਵਾਲਾ ਵੀ ਕਹਿ ਦਿੰਦੇ ਨੇ ਟਰੈਕਟਰ। ਦੇਖ ਲਓ ਤੁਹਾਡੇ ਸਾਹਮਣੇ ਟਰੈਕਟਰ, ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਆ। ਇਹ ਕਾਲਰ ਸ਼ਿਫਟ ਵਾਲਾ।
ਤੇ ਸੱਤ ਸੌ ਪੰਤਾਲੀ D I, ਇਹ ਹੈਗਾ ਬਾਈ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ। ਸਿੰਗਲ ਐਕਟਿੰਗ ਦੇ ਵਿੱਚ ਪਾਵਰ ਸਟੀਅਰਿੰਗ ਹੈ, ਪੰਤਾਲੀ ਪੰਜਾਹ ਐਚ ਪੀ ਦਾ ਮਾਡਲ ਹੈ, ਹਾਈ ਲੋ ਹਾਈ ਲੋ ਵਾਲਾ ਟਰੈਕਟਰ ਹੈ ਮੈਨੂੰ ਲੱਗਦਾ, ਮੀਡੀਅਮ ਨਹੀਂ, ਠੀਕ ਹੈ ਜੀ। ਇਹ ਆ ਗਿਆ ਸੱਠ ਪੰਜਾਹ ਫਾਰਮ ਟਰੈਕ, ਇਹ ਬਹੁਤ ਘੱਟ ਹੈ, ਪ੍ਰੋਜੈਕਟਰ ਲੈਂਪ ਉਸ ਟਾਈਮ 'ਚ ਹੀ ਇਹਨੂੰ ਦੇਤੇ ਸੀ। ਇਹ ਪੰਦਰਾਂ ਮਾਡਲ ਹੈ, ਛੇ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ। ਵੇਟ ਵੂਟ ਲੱਗਾ ਹੋਇਆ ਟਰੈਕਟਰ ਬਹੁਤ ਘੱਟ ਵੇਖਣ ਨੂੰ ਮਿਲਣਗੇ ਤੁਹਾਨੂੰ। ਬਹੁਤ ਖੁੱਲਾ ਸਪੇਸ ਹੈ ਟਰੈਕਟਰ ਦੇ, ਐਲ ਈ ਡੀਆਂ ਐਕਸਟਰਾ ਲੱਗੀਆਂ ਹੋਈਆਂ ਨੇ ਤੇ ਐਨਕ ਦਾ ਸਮਾਨ ਹੀ ਲਾ ਰੱਖਿਆ ਉੱਤੇ ਬਹੁਤ ਜ਼ਿਆਦਾ। ਯੂ ਲੱਗੀ, ਫਾਈਬਰ ਲੱਗੀ, ਹਾਈ ਲੋ ਵਾਲਾ ਟਰੈਕਟਰ ਹੈ। ਤੇ ਸਸਪੈਂਸ਼ਨ ਆ ਵੇਖ ਲਓ ਵੀ ਇੱਥੋਂ ਜਿਹੜੀ ਉੱਤੇ ਅਪ ਡਾਊਨ ਹੋ ਜਾਂਦੀ ਹੈ ਸੀਟ, ਇੱਕ ਸੌ ਚੁਰੰਜਾ ਕਿਲੋ ਤੇ ਬੰਨੀ ਹੋਈ ਆ ਹੁਣ। ਤੇ ਮੇਰੇ ਸਾਥ ਏਅਰ ਨਹੀਂ ਗੀ, ਇਹ ਆਟੋਮੈਟਿਕ ਨਹੀਂ ਗੀ, ਉਸ ਤੋਂ ਬਾਅਦ ਆਈ ਆਟੋਮੈਟਿਕ। ਦੋ ਸੌ ਪੈਂਹਠ ਮਹਿੰਦਰਾ, ਮਹਿੰਦਰਾ ਵੀ ਖੜਾ, ਇਹਦਾ ਰੇਟ ਨਹੀਂ ਲਿਖਿਆ, ਪਰ ਜਿਹੜਾ ਜਿਹੜਾ ਪਸੰਦ ਆ ਜੇ ਉਹਦਾ ਰੇਟ ਨਹੀਂ ਲਿਖਿਆ ਹੁੰਦਾ। ਫਾਰਮ ਟਰੈਕ ਪੰਤਾਲੀ ਕਿਸੇ ਹੋਰ ਦਾ ਹੋਏਗਾ ਤਾਂ ਨਹੀਂ ਲਿਖਿਆ। ਗਿਆਰਾਂ ਮਾਡਲ, ਹਰਿਆਣਾ ਨੰਬਰ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ, ਸਿੰਪਲ ਸਟੀਅਰਿੰਗ ਹੈ। ਅੱਠ ਸੌ ਪਚਵੰਜਾ ਏਜੰਸੀ ਚੋਂ ਲੈਣ ਚੱਲੇ ਜੇ ਰਹਿਣ ਦੋ, ਇੱਥੋਂ ਲੈ ਜਾ ਜਾ ਕੇ। ਬਿਲਕੁਲ ਉੱਚਾ ਮਾਡਲ, ਟੌਪ ਮਾਡਲ, ਪੱਚੀ ਮਾਡਲ ਦੇ ਮਾਰ ਕੇ ਹੋਣਗੇ, ਠੀਕ ਹੈ। ਤੇ ਰੇਟ ਤਾਂ ਫਿਰ ਮੌਕੇ ਤੇ ਹੋ ਹੀ ਜਾਣਾ ਇਹਦਾ। ਤੇ ਸੈਂਟਰ ਗੇਅਰ ਦੇ ਨਾਲ ਹੈ ਤੇ ਪਾਵਰ ਬ੍ਰੇਕ ਤੇ ਆਈ ਪੀ ਟੀ ਓ ਕਲਚ ਸਾਰਾ ਕੁਝ ਹੈ। ਸਪੈਸ਼ਲ ਐਡੀਸ਼ਨ ਛੱਤੀ ਤੀਹ ਇਹ ਹੈਗਾ ਜੀ, ਇਹਦਾ ਵੀ ਰੇਟ ਨਹੀਂ ਲਿਖ ਰੱਖਿਆ, ਛੇ ਸ਼ੂ ਦਾ ਹੋਏਗਾ, ਛੇ ਕੁਛ ਦਾ। ਫਾਰਮ ਟਰੈਕ ਸੱਠ E P I power max ਤੇਈ ਮਾਡਲ ਆ, ਮਾਡਲ ਵਾਲੇ ਉੱਚੇ ਆ ਯਾਰ, ਬਾਹਲੇ ਮਾਡਲ ਉੱਚੇ ਆ। ਇਹ ਤੇਈ ਮਾਡਲ ਦਾ ਕੀ ਹੈ ਜੀ? ਸੱਤ ਲੱਖ ਰੁਪਏ ਇਹਦਾ ਡਿਮਾਂਡ ਹੈ ਤੇਈ ਮਾਡਲ ਦੀ। ਮਾਡਲ ਬਹੁਤ ਜ਼ਿਆਦਾ ਟੌਪ ਵੇਖਣ ਨੂੰ ਮਿਲਣਗੇ ਤੁਹਾਨੂੰ। ਪਚਵੰਜਾ ਐਚ ਪੀ ਦਾ ਟਰੈਕਟਰ ਹੈ, ਕੀ ਚੱਲਿਆ ਹੋਏਗਾ ਤੇਈ ਮਾਡਲ ਦੇ ਅੰਦਰ? ਮੇਰੇ ਪੱਠੀ ਪੱਠੀ ਦਾ ਇੱਥੋਂ ਰੰਗ ਵੀ ਨਹੀਂ ਉੱਡਿਆ ਯਾਰ, ਦੇਖ ਲਓ ਯਾਰ ਕੀ ਚੀਜ਼। ਮੰਨ ਲਓ ਹੁਣ ਕੀ ਆਖੀ ਇਹਨਾਂ ਨੂੰ ਵੀ ਕਿੰਨਾ ਕੁ ਚੱਲਿਆ ਟਰੈਕਟਰ ਹਨਾ। ਬਾਕੀ ਕਈ ਲੋਕ ਜੱਜ ਕਰ ਲੈਂਦੇ ਨੇ ਇੱਥੋਂ ਮੈਟਾਂ ਤੋਂ, ਇੱਥੋਂ ਜੱਜ ਕਰਦੇ। ਤੁਸੀਂ ਭੱਠੀ ਦਾ ਪੇਂਟ ਦੇਖੋ ਯਾਰ, ਕਿੰਨਾ ਕੁ ਟਰੈਕਟਰ ਖਿੱਚਿਆ ਹੋਣਾ, ਕੀ ਘੰਟੇ ਚੱਲਿਆ ਹੋਣਾ। ਫੋਰ ਸਪੀਡ ਟਰੈਕਟਰ ਹੈ, high low medium, high low medium ਨਹੀਂ, ਹਾਈ ਲੋ ਮੀਡੀਅਮ, ਇੱਕ ਹੋਰ ਸਪੀਡ ਹੈ ਨਾਲ, ਚਾਰ ਸਪੀਡ ਟਰੈਕਟਰ ਆਉਂਦਾ। ਤੇ ਹੋਰ ਤੁਹਾਨੂੰ ਦਿਖਾਉਣੇ ਟਰੈਕਟਰ ਇਹਨਾਂ ਦੇ। ਅਰਜਨ ਛੇ ਸੌ ਪੰਜ D I D L X model, ਜਮਾ ਟੌਪ ਮਾਡਲ ਹੈ, ਬਾਈ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ। ਚਾਰ ਸੌ ਚੌਂਤੀ ਪਾਵਰ ਪਲੱਸ ਇੱਕੀ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ। ਮਹਿੰਦਰਾ ਦੋ ਸੌ ਪੈਂਹਠ ਭੂਮੀ ਪੁੱਤਰ ਮਾਡਲ, ਤਿੰਨ ਸਿਲੰਡਰ, ਤਿੰਨ ਸਿਲੰਡਰ, you fibre ਲਾਈ ਹੋਈ ਦੇਖੋ, ਇਹਨੂੰ ਕਹਿੰਦੇ ਮੋਡੀਫਾਈ। ਐਵੇਂ ਲੋਕੀ ਮੋਡੀਫਾਈ ਕਰਕੇ ਕਹੀ ਜਾਂਦੇ। ਤੇਈ ਮਾਡਲ, ਚੌਵੀ ਦੀ ਆਰਸੀ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ। ਘੋੜਾ ਬੈਂਫਰ ਵੀ ਲੱਗਾ, ਇਹ ਤਾਂ ਬਹਾਦਰ ਘੋੜਾ ਹੈ, ਬਹਾਦਰ ਘੋੜਾ, ਭੂਮੀ ਪੁੱਤਰ ਮਾਡਲ, ਬਹਾਦਰ ਘੋੜਾ, ਠੀਕ ਹੈ। ਇਹ ਨਹੀਂਗਾ ਅਸਲ 'ਚ ਵੈਸੇ, ਇਹ ਤਾਂ ਦੋ ਸੌ ਪੈਂਹਠ ਹੈ। ਤੇ ਅਗਲੇ ਬੰਨੇ ਚਾਰ ਸੌ ਪਚੱਤਰ ਡੀ I ਪੰਜ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ।
ਤੇ ਯੂਰੋ ਪੰਜਾਹ, ਇੱਕੀ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਆਈਸ਼ਰ ਚਾਰ ਸੌ ਪਚਾਸੀ, ਚਾਰ ਸੌ ਪਚਾਸੀ ਦਾ ਰੇਟ, ਸੋਲਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਚਾਰ ਸੌ ਚੁਤਾਲੀ, ਚਾਰ ਸਟਾਰ ਰਿਵਰਸ ਪੀਟੀਓ, ਠੀਕ ਹੈ, ਇੱਕੀ ਮਾਡਲ ਹੈ, ਇੱਕੀ ਮਾਡਲ, ਛੇ ਲੱਖ ਪੱਚੀ ਡਿਮਾਂਡ ਹੈ। ਤੇ ਮੈਸੀ ਖੜਾ ਇੱਧਰ, ਉਧਰ ਆਇਸ਼ਰ ਖੜਾ, ਪੈਂਹਠ ਬਾਈ ਖੜਾ, ਡਿਊਜ਼ ਫਾਰ ਖੜਾ, ਛੱਤੀ ਤੀਹ ਖੜਾ, ਮੈਸੀ ਫੇਰ ਖੜਾ। ਇਹ ਸਾਰੇ ਟਰੈਕਟਰ ਬਾਈ ਹੋਣਾ ਦੇ ਨੇ। ਅੱਜ ਤੋਂ ਫਾਰਮ ਟਰੈਕ ਤੋਂ ਲੈ ਕੇ ਡਿਊਜ਼ ਫਾਰ ਤੱਕ ਹੈ। ਫੋਰ ਵੀਲ ਪੈਂਹਠ ਬਾਈ ਵੀ ਖੜਾ, ਤੇ ਪੈਂਹਠ ਬਾਈ ਦਾ ਪਿਛਲੀਆਂ ਵੀਡੀਓ 'ਚ ਰੇਟ ਦੱਸਿਆ ਹੋਇਆ ਤੇ ਤਾਂ ਕਰਕੇ ਨਹੀਂ ਉਧਰ ਜਾ ਰਹੇ ਹੋ, ਪਹਿਲਾਂ ਵੀਡੀਓ 'ਚ ਪਾਇਆ ਹੋਇਆ। ਵੀਡੀਓ ਨੂੰ ਸ਼ੇਅਰ ਕਰਿਆ ਜੇ, ਇਹ ਸਾਰੇ ਇੱਕੋ ਦੁਕਾਨ ਦੇ ਟਰੈਕਟਰ ਨੇ, ਜੇ ਕਿਸੇ ਨੇ ਲੈਣਾ ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।